ਇਹ ਤਸਵੀਰਾਂ ਨੇ ਉਸ ਮਹਿਲਾ ਮੁਲਾਜ਼ਮ ਦੀਆਂ, ਅਮਨਦੀਪ ਕੌਰ ਦੀਆਂ, ਜਿਸ ਨੂੰ ਚਿੱਟੇ ਦੇ ਨਾਲ ਤੇ Thar ਗੱਡੀ ਦੇ ਨਾਲ ਜਿਹੜਾ ਪੁਲਿਸ ਦੇ ਵੱਲੋਂ ਬਠਿੰਡਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਉਸ ਦੇ ਉੱਪਰ ਇਲਜ਼ਾਮ ਲੱਗੇ ਕਿ ਇਹ ਚਿੱਟੇ ਦਾ ਵਪਾਰ ਕਰਦੀ ਹੈ, ਇਸ ਦੇ ਹੋਰ ਵੀ ਸਾਥੀ ਨੇ ਤੇ ਹੋਰ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਦੇ ਨਾਲ ਸ਼ਾਮਿਲ ਹੋ ਸਕਦੇ ਨੇ। ਸੋ ਇਹ ਤਸਵੀਰਾਂ ਨੇ ਹਸਪੀਟਲ ਦੀਆਂ, ਜਿੱਥੇ ਕਿ ਹਸਪੀਟਲ ਦੇ ਵਿੱਚ ਇਸ ਮਹਿਲਾ ਨੂੰ ਡੋਪ ਟੈਸਟ ਦੇ ਲਈ ਲਿਆਂਦਾ ਗਿਆ ਸੀਗਾ ਤਾਂ ਕਿ ਇਸ ਦਾ ਡੋਪ ਟੈਸਟ ਕਰਵਾਇਆ ਜਾਵੇ। ਤੇ ਦੱਸਿਆ ਇਹ ਵੀ ਜਾ ਰਿਹਾ ਸੀਗਾ ਕਿ ਇਹ ਮਹਿਲਾ ਚਿੱਟੇ ਦਾ ਵਪਾਰ ਦੇ ਨਾਲ ਨਾਲ ਖੁਦ ਸੇਵਨ ਵੀ ਕਰਦੀ ਹੈ। ਇਸ ਦੇ ਕੋਲੋਂ ਜਿਹੜਾ 17 ਗ੍ਰਾਮ ਹੈਰੋਇਨ ਜਿਹੜੀ ਉਹ ਫੜੀ ਗਈ ਸੀ, Thar ਗੱਡੀ, ਅਲੀਸ਼ਾਨ ਕੋਠੀਆਂ, 2 ਕਰੋੜ ਦੀ ਕੋਠੀ ਜਿਹੜੀ, ਹੋਰ ਪਲਾਟ ਅਤੇ ਹੋਰ ਗੱਡੀਆਂ ਵੀ ਜਿਹੜੀਆਂ ਇਸ ਦੀ ਪ੍ਰਾਪਰਟੀ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ। ਪਰ ਹਾਲ ਤੁਸੀਂ ਇਹ ਦੇਖੋ ਕਿ ਇੱਥੇ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਇੱਥੇ ਲਿਆਂਦਾ ਗਿਆ ਹੈਗਾ, ਹਸਪੀਟਲ ਦੇ ਵਿੱਚ ਡੋਪ ਟੈਸਟ ਦੇ ਲਈ ਲਿਆਂਦਾ ਗਿਆ ਹੈ। ਕਿਸ ਤਰੀਕੇ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ, ਆਓ ਭਗਤ ਹੋ ਰਹੀ ਹੈਗੀ। ਕਿਸੇ ਵੀ ਪ੍ਰਕਾਰ ਤਰੀਕੇ ਦਾ ਇਹ ਨਹੀਂ ਲੱਗ ਰਿਹਾ ਕਿ ਇਹ ਮਹਿਲਾ ਜਿਹੜੀ ਉਹ ਕੋਈ ਮੁਲਜ਼ਮ ਹੋਵੇ। ਜਦੋਂ ਕਿਸੇ ਆਮ ਵਿਅਕਤੀ ਨੂੰ ਫੜਿਆ ਜਾਂਦਾ ਤਾਂ ਉਸਦੇ ਹੱਥ ਦੇ ਵਿੱਚ ਜਾਂ ਕੋਈ ਹੱਥਕੜੀ ਲੱਗੀ ਹੁੰਦੀ ਹੈ ਜਾਂ ਫਿਰ ਹੱਥਾਂ ਦੇ ਵਿੱਚ ਹੱਥ ਪਾ ਕੇ ਮੁਲਾਜ਼ਮ ਉਸ ਨੂੰ ਫੜ ਕੇ ਰੱਖਦੇ ਨੇ ਕਿ ਤੇ ਇਹ ਵਿਅਕਤੀ ਭੱਜ ਨਾ ਜਾਵੇ। ਪਰ ਤੁਸੀਂ ਉਰੇ ਸ਼ਰੇਆਮ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਜਿਹੜੀਆਂ ਇਹ ਆਮ ਨਾਰਮਲ ਤਰੀਕੇ ਦੇ ਨਾਲ ਗੱਲਾਂ ਕੀਤੀਆਂ ਜਾ ਰਹੀਆਂ ਨੇ ਅਤੇ ਕਿਵੇਂ ਬੇਖੌਫ ਹੋ ਕੇ ਹਸਪਤਾਲ ਦੇ ਵਿੱਚ ਗੇੜੀਆਂ ਲਾਈਆਂ ਜਾ ਰਹੀਆਂ। ਤੁਸੀਂ ਤਸਵੀਰਾਂ ਦੇਖ ਲਓ, ਲੋਕ ਵੀ ਹੈਰਾਨ ਨੇ ਇਸ ਚੀਜ਼ ਨੂੰ ਦੇਖ ਕੇ ਕਿ ਇਹ ਜਿਹੜੀ ਮਹਿਲਾ ਕੱਲ੍ਹ ਪਰਸੋਂ ਚਿੱਟੇ ਨਾਲ ਫੜੀ ਗਈ ਹੋਈ ਸੀ, ਕਿਸ ਤਰੀਕੇ ਨਾਲ ਘੁੰਮ ਰਹੀ ਹੈ। ਲੋਕਾਂ ਦਾ ਵੀ ਇੱਕ ਤਰੀਕੇ ਨਾਲ ਕਾਨੂੰਨ ਤੋਂ ਵਿਸ਼ਵਾਸ ਹੋ ਜੋ ਉੱਪਰ ਉੱਠ ਚੁੱਕਿਆ ਹੈਗਾ, ਲੋਕਾਂ ਦਾ ਵੀ ਵਿਸ਼ਵਾਸ ਜਿਹੜਾ ਹੁਣ ਕਾਨੂੰਨ ਤੇ ਨਹੀਂ ਰਿਹਾ। ਇਹ ਤਸਵੀਰਾਂ ਦੇਖ ਲਓ ਤੁਸੀਂ, ਮਹਿਲਾ ਇਹ ਮੁਲਾਜ਼ਮ ਕਿਸ ਤਰੀਕੇ ਨਾਲ ਜਿਹੜੇ ਉਸਦੇ ਨਾਲ ਮੁਲਾਜ਼ਮ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆਉਂਦੀ ਹੈ। ਜਿਹੜੀਆਂ ਉਸ ਦੀ ਸੇਵਾ ਆਓ ਭਗਤ ਜਿਹੜੀ ਕੀਤੀ ਜਾ ਰਹੀ ਹੈ, ਆਮ ਲੋਕ ਵੀ ਉਸਦੇ ਵੱਲ ਦੇਖ ਕੇ ਲੰਘਦੇ ਨੇ ਕਿ ਜਿਹੜਾ ਇਹ ਮਾਹੌਲ ਕਿਹੋ ਜਿਹਾ। ਤੁਸੀਂ ਦੇਖ ਸਕਦੇ ਹੋ ਮਹਿਲਾ ਦੇ ਨਾਲ ਦੋ ਮਹਿਲਾ ਕਾਂਸਟੇਬਲ ਵੀ ਨੇ, ਦੋ ਮੁਲਾਜ਼ਮ ਵੀ ਨੇ, ਪਰ ਜਿਹੜਾ ਰਤਾ ਫਰਕ ਨਹੀਂ ਹੈਗਾ ਕਿ ਇਹ ਮੁਲਾਜ਼ਮ ਹੈ ਜਾਂ ਫਿਰ ਮੁਲਜ਼ਮ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਹਾਲੇ ਤੱਕ ਇਸ ਮਾਮਲੇ ਦੇ ਵਿੱਚ ਵੱਡੇ ਵੱਡੇ ਅਫਸਰ ਅਧਿਕਾਰੀਆਂ ਦੇ ਨਾਮ ਆਉਣੇ ਜਿਹੜੇ ਪਏ ਨੇ ਹਜੇ, ਜਿਨ੍ਹਾਂ ਦੇ ਸਾਹਮਣੇ ਆਉਣੇ ਨੇ, ਆਈਪੀਐਸ ਅਧਿਕਾਰੀਆਂ ਦੇ ਨਾਲ ਲਿੰਕ ਦੱਸੇ ਜਾ ਰਹੇ ਨੇ। ਸ਼ਾਇਦ ਉਹਨਾਂ ਅਧਿਕਾਰੀਆਂ ਅਫਸਰਾਂ ਦੇ ਨਾਮ ਆਉਣ ਤੋਂ ਡਰਦਿਆਂ ਨੇ ਹੀ ਇਸ ਮਹਿਲਾ ਨੂੰ ਜਿਹੜਾ ਉਹ ਪੂਰੀ ਖੁੱਲ੍ਹ ਦਿੱਤੀ ਗਈ ਹੋਵੇ, ਇਸ ਨੂੰ ਪੂਰੀ ਛੂਟ ਦਿੱਤੀ ਗਈ ਹੋਵੇ। ਜੇਲ੍ਹ ਦੇ ਵਿੱਚ ਵੀ ਸ਼ਾਇਦ ਇਸ ਮਹਿਲਾ ਦੀ ਪੂਰੀ ਆਓ ਭਗਤ ਹੋ ਸਕਦੀ ਹੈ।
ਜਿਸ ਤਰੀਕੇ ਨਾਲ ਹੋਰ ਪੈਸੇ ਵਾਲੇ ਲੋਕਾਂ ਦੀ ਆਓ ਭਗਤ ਹਰ ਸਮੇਂ ਜੇਲ੍ਹ ਦੇ ਵਿੱਚ ਸਮਾਨ ਉਹਨਾਂ ਨੂੰ ਮੁਹੱਈਆ ਕਰਵਾਏ ਜਾਂਦੇ ਨੇ, ਆਓ ਭਗਤ ਉਹਨਾਂ ਦੀ ਹੁੰਦੀ ਹੈ। ਇਹ ਵੀਡੀਓ ਕਿਸੇ ਵਿਅਕਤੀ ਦੇ ਵੱਲੋਂ ਜਿਹੜੀ ਉਹ ਸਾਂਝੀ ਕੀਤੀ ਗਈ ਹੈਗੀ ਸੋਸ਼ਲ ਮੀਡੀਆ ਦੇ ਉੱਪਰ, ਚੋਰੀਓਂ ਇਹ ਵੀਡੀਓ ਬਣਾਈ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਗੇ ਕਿਸ ਤਰੀਕੇ ਨਾਲ ਪੂਰਾ ਜਿਹੜਾ ਇਹ ਮਾਮਲਾ ਚੱਲ ਰਿਹਾ ਹੈਗਾ। ਸੋ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਕਰਿਓ ਤਾਂ ਜੋ ਪਤਾ ਲੱਗ ਸਕੇ ਕਿ ਪੰਜਾਬ ਪੁਲਿਸ ਦਾ ਆਮ ਲੋਕਾਂ ਤੇ ਆਪਣੇ ਮੁਲਾਜ਼ਮਾਂ ਦੇ ਲਈ ਕਿਹੋ ਜਿਹਾ ਰਵੱਈਆ ਹੈਗਾ ਜਦੋਂ ਉਹਨਾਂ ਨੂੰ ਕਿਸੇ ਵੀ ਜ਼ੁਲਮ ਦੇ ਵਿੱਚ ਫੜਿਆ ਜਾਂਦਾ। ਤੁਸੀਂ ਇੱਕ ਵਾਰ ਤਸਵੀਰਾਂ ਤੇ ਹੋਰ ਨਜ਼ਰ ਮਾਰੋ ਕਿ ਨਾ ਕੋਈ ਹੱਥ ਕੜੀ, ਨਾ ਹੀ ਹੱਥ ਫੜਿਆ ਹੋਇਆ ਹੈਗਾ ਮਹਿਲਾ ਮੁਲਾਜ਼ਮ ਨੇ। ਸੋ ਇਸ ਤਰੀਕੇ ਨਾਲ ਬੇਖੌਫ ਘੁੰਮਦੀ ਹੋਈ ਇਹ Insta queen ਨਜ਼ਰ ਆਈ।